Sidhi Gal ਵੇਖ ਰਹੇ ਸਰੋਤਿਆਂ ਨੂੰ ਮੇਰੇ ਯਾਨੀ ਦਵਿੰਦਰਜੀਤ ਕੌਰ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਸਰੋਤੇ ਜਾਣਦੇ ਹਨ ਕਿ ਅਸੀਂ ਸਮੇਂ-ਸਮੇਂ ਤੇ ਕੁਝ ਵਿਅਕਤੀਆਂ ਦੇ ਨਾਲ ਜੋ ਮਹਾਨ ਹੁੰਦੇ ਨੇ, ਉਹਨਾਂ ਨੇ ਕੋਈ ਮਹਾਨ ਜ਼ਿੰਦਗੀ 'ਚ ਕੰਮ ਕੀਤੇ ਹੁੰਦੇ ਨੇ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਸਰਦਾਰ ਬਹਾਦਰ ਸਿੰਘ ਗੋਸਲ ਜੀ ਨਾਲ, ਜਿਹੜੇ ਇੱਕ ਚੰਗੇ ਸਾਹਿਤਕਾਰ ਵੀ ਨੇ, ਅਧਿਆਪਨ ਦੇ ਕਿੱਤੇ ਵਿੱਚ ਵੀ ਰਹੇ ਨੇ ਤੇ ਸਾਹਿਤ ਦੀਆਂ ਵੱਖ-ਵੱਖ ਵੰਨਗੀਆਂ ਦੇ ਵਿੱਚ ਇਹਨਾਂ ਨੇ ਆਪਣੀਆਂ ਰਚਨਾਵਾਂ ਜਿਹੜੀਆਂ ਪੇਸ਼ ਕੀਤੀਆਂ ਨੇ ਔਰ ਤਿੰਨ ਤਰ੍ਹਾਂ ਦੀਆਂ ਵੰਨਗੀਆਂ ਨੂੰ ਇਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਛੋਹਿਆ, ਜੋ ਬੱਚਿਆਂ ਨਾਲ ਸੰਬੰਧਿਤ, ਸੱਭਿਆਚਾਰ ਨਾਲ ਸੰਬੰਧਿਤ ਤੇ ਧਰਮ ਨਾਲ ਸੰਬੰਧਿਤ ਨੇ। ਆਓ ਅਸੀਂ ਗੱਲ ਕਰਦੇ ਹਾਂ ਸਰਦਾਰ ਬਹਾਦਰ ਸਿੰਘ ਗੋਸਲ ਜੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਤੁਹਾਡਾ ਸਾਡੇ ਟੀਵੀ ਚੈਨਲ ਤੇ ਸਵਾਗਤ ਹੈ ਜੀ।
ਸਵਾਗਤ ਹੈ ਜੀ।
ਤੇ ਮੇਰਾ ਪਹਿਲਾ ਪ੍ਰਸ਼ਨ ਇਹੀ ਹੈ ਜੀ, ਹਾਂਜੀ। ਤੁਸੀਂ ਇੱਕ ਅਧਿਆਪਨ ਦੇ ਕਿੱਤੇ 'ਚ ਰਹੇ ਹੋ, ਹਾਂਜੀ। ਤੇ ਇੱਕ ਅਧਿਆਪਕ ਜਿਹੜਾ ਉਹ ਬਹੁਤ ਤਰ੍ਹਾਂ ਦੇ ਲੋਕਾਂ ਨਾਲ ਮਿਲਦਾ, ਕਿਉਂਕਿ ਉਹਦਾ ਲੋਕਾਂ ਨਾਲ ਵਾਹ ਰਹਿੰਦਾ, ਕਿਤੇ ਬੱਚਿਆਂ ਨਾਲ, ਕਿਤੇ ਬੱਚਿਆਂ ਦੇ ਪੇਰੈਂਟਸ ਨਾਲ।
ਬਿਲਕੁਲ, ਤੇ ਬਿਲਕੁਲ ਜੀ, ਹਾਂ।
ਸਾਰਾ ਦਿਨ ਇੱਕ ਮਿਹਨਤ ਵਾਲਾ ਕਿੱਤਾ ਜਿਹੜਾ ਹੁੰਦਾ, ਉਹ ਅਧਿਆਪਨ ਦਾ ਹੁੰਦਾ। ਹਾਂਜੀ, ਕਦੀ ਸ਼ਾਇਦ ਕਹਿੰਦੇ ਕਿ ਪੈਰ ਵੀ ਨਹੀਂ ਥੱਲੇ ਲੱਗਦੇ ਸਾਰਾ ਦਿਨ, ਕਦੀ ਕਲਾਸ 'ਚ, ਕਦੀ ਦਫ਼ਤਰਾਂ 'ਚ, ਕਦੀ ਅੰਦਰ, ਕਦੀ ਬਾਹਰ। ਤੇ ਇਸ ਕਿੱਤੇ ਦੇ ਹੁੰਦਿਆਂ ਸਾਡੇ ਅੰਦਰ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹ ਆਉਂਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਅਸੀਂ ਵੇਖਦੇ ਹਾਂ, ਦ੍ਰਿਸ਼ ਵੇਖਦੇ ਹਾਂ, ਅਸੀਂ ਘਟਨਾਵਾਂ ਵੇਖਦੇ ਹਾਂ, ਅਸੀਂ ਲੋਕਾਂ ਨਾਲ ਮਿਲਦੇ ਹਾਂ, ਉਹਨਾਂ ਦੀ ਮਾਨਸਿਕਤਾ ਨੂੰ ਪੜ੍ਹਦੇ ਹਾਂ।
ਬਿਲਕੁਲ ਜੀ।
ਤਾਂ ਉਹਨਾਂ ਮਾਨਸਿਕਤਾ ਦਾ ਅਸਰ ਜੋ ਸਾਡੇ ਤੇ ਹੁੰਦਾ ਇਹਨਾਂ ਘਟਨਾਵਾਂ ਦਾ, ਅਸੀਂ ਉਹਨਾਂ ਨੂੰ ਆਪਣੀਆਂ ਰਚਨਾ ਦਾ ਹਿੱਸਾ ਬਣਾਉਂਦੇ ਹਾਂ।
ਬਿਲਕੁਲ ਜੀ।
ਤੇ ਮੇਰਾ ਸਭ ਤੋਂ ਪਹਿਲਾ ਪ੍ਰਸ਼ਨ ਇਹੀ ਆ ਕਿ ਅਧਿਆਪਨ ਦਾ ਕੰਮ ਜਿਹੜਾ ਬਹੁਤ ਔਖਾ ਹੁੰਦਾ।
ਹਾਂਜੀ, ਹਾਂਜੀ।
ਕਿਉਂਕਿ ਸਾਨੂੰ ਇੱਕ ਤਰ੍ਹਾਂ ਦੇ ਨਾਲ ਨਹੀਂ, ਕਈ ਤਰ੍ਹਾਂ ਦੇ ਲੋਕਾਂ ਦੇ ਨਾਲ ਮਿਲਣਾ ਪੈਂਦਾ ਹੈ। ਤੇ ਤੁਸੀਂ ਮਤਲਬ ਆਪਣੇ ਅਧਿਆਪਨ ਦੇ ਕਿੱਤੇ ਵਿੱਚ ਕਿੱਥੋਂ ਸ਼ੁਰੂ ਕੀਤਾ ਤੇ ਕਿੱਥੇ ਕਿੱਥੇ ਰਹੇ, ਤੇ ਨਾਲ ਇਹ ਦੱਸੋ ਕਿ ਜਿਹੜੀ ਇਹ ਸਾਹਿਤ ਜਿਹੜੀ ਲਿਖਣ ਦੀ ਚੇਟਕ ਹੈ, ਇਹ ਤੁਹਾਡੇ ਮਨ ਵਿੱਚ ਕਿਵੇਂ ਲੱਗੀ?
ਹਾਂ ਮੈਡਮ ਜੀ, ਮੈਂ ਯੂਟੀ ਕੇਡਰ ਇੰਪਲਾਈ ਰਿਹਾ।
ਜੀ।
ਸਭ ਤੋਂ ਪਹਿਲਾਂ ਮੈਂ 1972 ਦੇ ਵਿੱਚ ਬਡੇਹੜੀ ਪਿੰਡ ਦੇ ਵਿੱਚ ਮਿਡਲ ਸਕੂਲ ਦੇ ਵਿੱਚ ਐਜ਼ ਏ ਹੈਡਮਾਸਟਰ ਆਪਣੀ ਨੌਕਰੀ ਸ਼ੁਰੂ ਕੀਤੀ।
ਜੀ।
ਉੱਥੇ ਮੈਂ ਸਾਇੰਸ ਮਾਸਟਰ ਰਿਹਾ, ਲੇਕਿਨ ਸਕੂਲ ਦੇ ਵਿੱਚ ਸੀਨੀਅਰ ਹੋਣ ਕਰਕੇ ਹੈਡਮਾਸਟਰ ਬਣ ਗਿਆ।
ਜੀ।
ਤੇ ਉੱਥੋਂ ਹੀ ਮੇਰੇ 7-8 ਸਾਲ ਪਿੰਡ ਦੇ ਵਿੱਚ ਰਹੇ।
ਜੀ।
ਉੱਥੋਂ ਹੀ ਮੇਰਾ ਬੱਚਿਆਂ ਨਾਲ ਬਹੁਤ ਪਿਆਰ ਹੋ ਗਿਆ।
ਜੀ।
ਅਧਿਆਪਕਾਂ ਨਾਲ ਮਿਲਣਾ, ਮਹਿਕਮੇ ਨਾਲ ਵਾਸਤਾ ਰਹਿਣਾ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਤੇ ਅਤੇ ਬਹੁਤ ਕੁਝ ਦੱਸਣ ਨੂੰ ਮਿਲਦਾ ਸੀ।
ਜੀ।
ਹਾਂਜੀ।
ਤੇ ਤੁਸੀਂ ਮਤਲਬ ਬੱਚਿਆਂ ਦੇ ਨਾਲ ਸੰਬੰਧਿਤ ਜੋ ਸਾਹਿਤ ਲਿਖਦੇ ਰਹੇ ਹੋ, ਬੱਚਿਆਂ ਦੇ ਕਿਹੜੇ ਵਿਸ਼ੇ ਨੂੰ ਤੁਸੀਂ ਛੋਹਿਆ ਸੀਗਾ?
ਹਾਂ, ਬੱਚਿਆਂ ਦੇ ਮੈਡਮ, ਬੱਚਿਆਂ ਦੇ ਬਹੁਤੇ, ਕਿਉਂਕਿ ਬੱਚੇ ਜਿਹੜੇ ਹੈਗੇ ਨੇ ਜੀ, ਉਹ ਖੇਡਾਂ ਨੂੰ ਪਸੰਦ ਕਰਦੇ ਨੇ ਬੱਚੇ।
ਖੇਡਾਂ ਨੂੰ ਪਸੰਦ,
ਛੋਟੀਆਂ ਛੋਟੀਆਂ ਖੇਡਾਂ ਨੂੰ ਪਸੰਦ ਕਰਦੇ ਬੱਚੇ।
ਜੀ।
ਤੇ ਨਾਲ ਹੀ ਬੱਚੇ ਛੋਟੀਆਂ ਛੋਟੀਆਂ ਕਵਿਤਾਵਾਂ ਬੋਲਣ ਨੂੰ ਪਸੰਦ ਕਰਦੇ ਨੇ।
ਜੀ, ਜੀ।
ਤੇ ਇਸ ਕਰਕੇ ਮੈਂ ਬੱਚਿਆਂ ਦੇ ਵਾਸਤੇ, ਗੇਮਾਂ ਦੇ ਵਾਸਤੇ, ਖੇਡਾਂ ਦੇ ਵਾਸਤੇ ਉਹਨਾਂ ਨੂੰ ਉਤਸ਼ਾਹਤ ਕਰਨ ਲਈ ਅਤੇ ਨਾਲ ਹੀ ਮਤਲਬ ਬੱਚਿਆਂ ਨੂੰ ਅਜਿਹੀਆਂ ਛੋਟੀਆਂ ਛੋਟੀਆਂ ਕਵਿਤਾਵਾਂ ਲਿਖ ਕੇ, ਸਿੰਪਲ ਤੋਂ ਸਿੰਪਲ, ਤਾਂ ਕਿ ਉਹ ਬੱਚੇ ਗੁਣਗੁਣਾਉਂਦੇ ਫਿਰਨ ਸਕੂਲ ਦੇ ਵਿੱਚ।
ਜੀ।
ਹੈਂ ਜੀ, ਬਿਲਕੁਲ। ਔਰ ਮੈਨੂੰ ਬੜਾ ਇਸ ਚੀਜ਼ ਦਾ ਮਾਣ ਹੈ ਕਿ ਬੱਚੇ ਜੋ ਮੇਰੀਆਂ ਕਵਿਤਾਵਾਂ ਦੀਆਂ, ਉਹਨਾਂ ਨੂੰ ਸਕੂਲਾਂ ਦੇ ਵਿੱਚ ਗੁਣਗੁਣਾਉਂਦੇ ਫਿਰਦੇ ਰਹੇ। ਜੀ। ਸ਼ਨੀਵਾਰ ਨੂੰ ਅਸੀਂ ਬਾਲ ਕਵੀ ਦਰਬਾਰ ਕਰਿਆ ਕਰਨਾ, ਜੀ, ਜੀ। ਤਾਂ ਉਹਨਾਂ ਵਿੱਚ ਬੱਚਿਆਂ ਨੇ ਮੇਰੀਆਂ ਲਿਖੀਆਂ ਹੋਈਆਂ ਕਵਿਤਾਵਾਂ ਬੋਲਣੀਆਂ, ਜੀ। ਤੇ ਬੱਚਿਆਂ ਨੇ ਬਹੁਤ ਹੀ ਮਤਲਬ ਰੰਗ ਬੰਨ੍ਹਣਾ। ਬੜਾ ਚੰਗਾ ਲੱਗਦਾ ਸੀ ਬੱਚਿਆਂ ਨਾਲ ਬੈਠਣਾ ਉੱਠਣਾ।
ਮਤਲਬ ਅਸੀਂ ਬੱਚਿਆਂ ਦੀ ਮਾਨਸਿਕਤਾ ਪੜ੍ਹ ਕੇ ਬੱਚਿਆਂ ਨਾਲ ਸੰਬੰਧਿਤ ਜਿਹੜੇ ਅਸੀਂ ਵਿਚਾਰ ਪੇਸ਼ ਕਰਦੇ ਹਾਂ, ਬਿਲਕੁਲ ਜੀ। ਜੋ ਉਹਨਾਂ ਨੂੰ ਪਸੰਦ ਹੋਵੇ।
ਬਿਲਕੁਲ ਜੀ। ਦੂਜੀ ਗੱਲ ਇਹ ਹੁੰਦਾ ਜੀ, ਬੱਚੇ ਬੜਾ ਕੁਝ ਭਾਲਦੇ ਨੇ। ਜੀ। ਕਿਉਂ ਸਾਡੇ ਸੁਸਾਇਟੀ ਵਿੱਚ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਬੱਚੇ ਇੱਥੇ ਆਪਣੀ ਅਕਾਦਮਿਕ ਪੜ੍ਹਾਈ ਕਰਨ, ਜੀ। ਉਸੇ ਨਾਲ ਹੀ ਕੁਝ ਚੰਗਾ ਬਣਨ, ਚੰਗਾ ਸਿੱਖਣ।
ਬਿਲਕੁਲ, ਬਿਲਕੁਲ।
ਅਤੇ ਉਹ ਚੰਗੇ ਇਨਸਾਨ ਬਣ ਕੇ ਸਮਾਜ ਵਿੱਚ ਵਿਚਰਨ।
ਅਧਿਆਪਕ ਦਾ ਸੁਪਨਾ ਹੀ ਇਹੀ।
ਹਾਂ, ਬਿਲਕੁਲ ਜੀ, ਬਿਲਕੁਲ, ਹਾਂ। ਬਿਲਕੁਲ। ਕਿਉਂਕਿ ਹਰ ਅਧਿਆਪਕ ਚਾਹੁੰਦਾ ਹੈ ਕਿ ਜਿਹੜੇ ਮੇਰੇ ਬੱਚੇ ਨੇ, ਉਹ ਚੰਗੀ ਵਿੱਦਿਆ ਪਾ ਕੇ ਸਮਾਜ ਲਈ ਕੁਝ ਚੰਗਾ ਬਿਹਤਰ ਕਰ ਸਕਣ।
ਬਿਲਕੁਲ।
ਹਾਂਜੀ।
ਤੇ ਸੱਭਿਆਚਾਰ ਨਾਲ ਸੰਬੰਧਿਤ ਤੁਸੀਂ ਕਿੱਦਾਂ ਦੀਆਂ ਰਚਨਾਵਾਂ ਰਚਦੇ ਰਹੇ?
ਹਾਂ, ਸੱਭਿਆਚਾਰ ਮੈਨੂੰ ਮੈਡਮ, ਕਿਉਂਕਿ ਮੈਂ ਪੰਜਾਬ ਦਾ ਜੰਮਪਲ ਹਾਂ, ਜੀ। ਇਸ ਕਰਕੇ ਪੇਂਡੂ ਮਾਹੌਲ 'ਚ ਜੰਮੇ ਪਲੇ ਹਾਂ। ਜੀ। ਕੁਦਰਤੀ ਤੌਰ ਤੇ ਫਿਰ ਪੰਜਾਬੀ ਸੱਭਿਆਚਾਰ ਨਾਲ ਪਿਆਰ ਹੋਣਾ ਤਾਂ ਕੁਦਰਤੀ ਗੱਲ ਹੈ ਨਾ।
ਜੀ, ਜੀ।
ਤੇ ਇਸ ਕਰਕੇ ਮੈਂ ਬਹੁਤਾ, ਔਰ ਮੇਰਾ ਜ਼ਿਲ੍ਹਾ ਵੀ ਲੁਧਿਆਣਾ ਹੈ। ਜੀ। ਲੁਧਿਆਣਾ ਜ਼ਿਲ੍ਹੇ ਵਿੱਚ ਸੱਭਿਆਚਾਰ ਨੂੰ ਬੜਾ ਮਹੱਤਤਾ ਦਿੱਤੀ ਜਾਂਦੀ ਹੈ।
ਜੀ, ਜੀ।
ਤੇ ਮੈਂ ਸ਼ੁਰੂ ਤੋਂ ਹੀ ਪੇਂਡੂ ਮਾਹੌਲ 'ਚ ਰਹਿਣ ਕਰਕੇ ਮੈਨੂੰ ਪੰਜਾਬੀ ਜੋ ਵਾਤਾਵਰਨ ਦੀਆਂ ਪੁਰਾਣੀਆਂ ਕਹਾਵਤਾਂ ਨੇ, ਪੁਰਾਣੀਆਂ, ਹਾਂਜੀ, ਬੁਝਾਰਤਾਂ ਨੇ, ਜੀ।
ਬੁਝਾਰਤਾਂ ਨੇ।
ਜਾਂ ਕਹਾਣੀਆਂ ਜਾਂ ਗਿੱਧੇ ਭੰਗੜੇ ਨੇ, ਜੀ। ਉਹਨਾਂ ਦਾ ਵਾਸਤਾ ਪੈਂਦਾ ਰਿਹਾ ਹੈ।
ਜੀ, ਜੀ।
ਔਰ ਇੱਥੋਂ ਤੱਕ ਕਿ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਵੀ ਬਡੇੜੀ ਗਿੱਧੇ ਨੂੰ ਭੰਗੜੇ ਨੂੰ ਬਹੁਤ ਉਤਸ਼ਾਹ ਦਿੱਤਾ। ਔਰ ਕਿਹਾ ਜਾਂਦਾ ਸੀ ਕਿ ਬਡੇੜੀ ਦੇ ਵਿੱਚ ਗਿੱਧਾ ਔਰ ਭੰਗੜਾ ਸਦਾ ਹੀ ਫਸਟ ਆਉਂਦਾ ਸੀ।
ਜੀ, ਜੀ।
ਹਾਂਜੀ।
ਜੋ ਬੱਚਿਆਂ ਨਾਲ ਤੁਸੀਂ ਬੱਚਿਆਂ ਨੂੰ ਛੋਟੀਆਂ ਛੋਟੀਆਂ ਕਵਿਤਾਵਾਂ ਲਿਖ ਕੇ ਦਿੰਦੇ ਸੀ, ਸਮਾਂ ਤੇ ਖੈਰ ਬਹੁਤ ਗੁਜ਼ਰ ਗਿਆ ਇਸ ਗੱਲ ਨੂੰ।
ਹਾਂਜੀ।
ਪਰ ਕੋਈ ਹੈ ਕੋਈ ਦੋ ਲਾਈਨਾਂ ਯਾਦ ਤੁਹਾਨੂੰ ਕਿ ਬੱਚਿਆਂ ਨਾਲ ਸੰਬੰਧਿਤ ਹੀ ਹੋਣ, ਉਹਨਾਂ ਦੀ ਖੇਡ ਨਾਲ ਸੰਬੰਧਿਤ ਹੋਣ?
ਹਾਂ, ਆਓ ਬੱਚਿਓ ਕਰੀਏ ਪਿਆਰ ਪੰਜਾਬੀ ਨੂੰ।
ਜੀ।
ਠੀਕ ਹੈ ਜੀ?
ਜੀ।
ਤੇ ਇਹੀ, ਹਾਂਜੀ, ਇਹੀ।
ਮਤਲਬ ਕਿ ਜਿਹੜੀ ਉਹਨਾਂ ਦੇ ਲੈਵਲ ਦੀ ਉਹਨਾਂ ਦੇ ਬੱਚਿਆਂ ਦੇ ਲੈਵਲ ਦੀ ਕਵਿਤਾ, ਜਾਂ ਉਹਨਾਂ ਨੂੰ ਇਹੋ ਜਿਹੀਆਂ ਕਵਿਤਾਵਾਂ ਕਿ ਖੇਡਾਂ ਦੇ ਨਾਲ, ਪੜ੍ਹਾਈ ਦੇ ਨਾਲ ਵੀ ਜੋੜਨਾ ਉਹਨਾਂ ਨੂੰ।
ਉਹਨਾਂ ਦੇ ਲੈਵਲ ਦੇ ਬੱਚੇ ਦੀ, ਹਾਂ। ਹਾਂਜੀ, ਹਾਂਜੀ।
ਬਿਲਕੁਲ। ਤੇ ਸੱਭਿਆਚਾਰ ਨਾਲ ਸੰਬੰਧਿਤ ਕਿੱਦਾਂ ਦੀਆਂ ਕਵਿਤਾਵਾਂ ਤੁਸੀਂ?
ਸੱਭਿਆਚਾਰ ਸੰਬੰਧਿਤ ਮੈਡਮ, ਮੈਂ ਲੇਖ ਲਿਖਦਾ।
ਲੇਖ ਲਿਖਦੇ।
ਵੱਡੇ ਲੇਖ ਨੇ ਮੇਰੇ, ਉਹ ਆਮ ਅਖਬਾਰਾਂ ਦੇ ਵਿੱਚ, ਅਜੀਤ, ਪੰਜਾਬੀ ਟ੍ਰਿਬਿਊਨ, ਸਾਰੇ ਅਖਬਾਰਾਂ 'ਚ, ਵੱਡੇ ਅਖਬਾਰਾਂ 'ਚ, ਹਾਂਜੀ।
ਬਿਲਕੁਲ, ਬਿਲਕੁਲ,
ਖਾਸ ਕਰਕੇ ਸਪੋਕਸਮੈਨ 'ਚ ਤਾਂ ਮੇਰੇ ਜਿਹੜੇ ਆਰਟੀਕਲ ਨੇ ਜੀ, ਉਹ ਬਹੁਤ ਹੀ ਛਪਦੇ ਨੇ। ਤੇ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਪਰ ਮੈਨੂੰ ਇਹ ਖੁਸ਼ੀ ਹੁੰਦੀ ਆ ਕਿ ਉਹ ਮੇਰੇ ਜਿਹੜੇ ਸੱਭਿਆਚਾਰਕ ਲੇਖ ਨੇ, ਹਾਂਜੀ। ਉਹਨਾਂ ਨੂੰ ਪੰਜਾਬ ਦੇ ਲੋਕ ਬਹੁਤ ਪਸੰਦ ਕਰਦੇ ਨੇ, ਬਹੁਤ ਹੀ ਪਸੰਦ ਕਰਦੇ ਨੇ।
ਅਸਲੀਅਤ ਹੈ ਜੀ, ਜਦੋਂ ਵੀ ਅਸੀਂ ਆਪਣੇ ਨਾਲ ਸੰਬੰਧਿਤ ਕੋਈ ਵੀ ਘਟਨਾ ਨੂੰ ਜਾਂ ਆਪਣੇ ਨਾਲ ਸੰਬੰਧਿਤ ਵਿਚਾਰਾਂ ਨੂੰ ਜਦੋਂ ਅਸੀਂ ਅਖਬਾਰਾਂ ਵਿੱਚ ਜਾਂ ਟੀਵੀ ਤੇ ਵੇਖਦੇ ਹਾਂ, ਤੇ ਹਰ ਬੰਦੇ ਨੂੰ ਖੁਸ਼ੀ ਹੁੰਦੀ ਹੈ ਔਰ ਲੇਖਕ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਉਹਦੇ ਪਾਠਕ ਜਿਹੜੇ ਆ ਉਹਨੂੰ ਪੜ੍ਹ ਕੇ ਖੁਸ਼ ਹੁੰਦੇ, ਪਾਠਕ ਨਾਲ ਜੁੜਦੇ ਆ।
ਹਾਂ, ਬਿਲਕੁਲ ਜੀ, ਹਾਂਜੀ।
ਤੇ ਤੀਸਰਾ ਤੁਸੀਂ ਕਿਹਾ ਧਰਮ ਨਾਲ ਸੰਬੰਧਿਤ।
ਹਾਂਜੀ।
ਧਰਮ ਨਾਲ ਸੰਬੰਧਿਤ ਤੁਸੀਂ ਲੇਖ ਹੀ ਲਿਖਦੇ ਹੋ ਜਾਂ ਕਵਿਤਾਵਾਂ?
ਹਾਂ ਮੈਡਮ, ਧਰਮ ਦੇ ਸੰਬੰਧ ਨਾਲ ਮੈਂ ਲੇਖ ਵੀ ਲਿਖਦਾ। ਜੀ। ਇਤਿਹਾਸਕ ਲੇਖ, ਜੋ ਸਿੱਖ ਸਾਡੇ ਇਤਿਹਾਸ ਦੇ ਲੇਖ ਨੇ, ਜੀ। ਉਹ ਵੀ ਲਿਖਦਾ ਹਾਂ। ਜੀ। ਅਤੇ ਨਾਲ ਹੀ ਮੈਂ ਧਾਰਮਿਕ ਕਵਿਤਾਵਾਂ ਵੀ ਲਿਖਦਾ ਹਾਂ।
ਕਵਿਤਾਵਾਂ।
ਤੇ ਜਿਸ ਤਰ੍ਹਾਂ ਜੀ ਮੇਰੀ ਹੁਣੇ ਹੁਣੇ ਮੇਰੀ ਜਿਹੜੀ 100ਵੀਂ ਕਿਤਾਬ ਮੇਰੀ ਰਿਲੀਜ਼ ਹੋਈ ਆ, ਜੀ। ਉਹ ਬਿਲਕੁਲ ਨਿਰੋਲ ਮੈਂ ਉਹ, ਕਿਉਂਕਿ 100ਵੀਂ ਕਿਤਾਬ ਸੀ, ਜੀ। ਮੈਂ ਚਾਹੁੰਦਾ ਇਹ ਕਿਤਾਬ ਬਹੁਤ ਹੀ ਵਧੀਆ, ਇੱਕ ਤਾਂ ਮੈਂ ਉਹਨੂੰ ਬੱਚਿਆਂ ਲਈ ਬਣਾਇਆ। ਜੀ। ਦੂਜਾ ਮੈਂ ਉਹਨੂੰ 100ਵੀਂ ਕਿਤਾਬ ਦੇ ਰੂਪ ਵਿੱਚ ਉਹਨਾਂ ਨੂੰ ਧਾਰਮਿਕ ਰੂਪ ਦਿੱਤਾ। ਜੀ। ਤੇ ਮੈਂ ਉਹਦਾ ਨਾਂ ਰੱਖਿਆ ਮਾਤਾ ਗੁਜਰੀ ਜੀ ਦੇ ਲਾਲ ਦੇ ਲਾਲ।
ਮਾਤਾ ਗੁਜਰੀ ਜੀ ਦੇ ਇਹ ਹੁਣੇ ਹੀ ਸ਼ਾਇਦ ਮੇਰਾ ਖਿਆਲ ਅਖਬਾਰ 'ਚ ਹੀ ਪੜ੍ਹਿਆ ਮੈਂ।
ਮਾਤਾ ਗੁਜਰੀ ਜੀ ਦੇ ਲਾਲ। ਹੁਣੇ ਪਿਛਲੇ ਹਫ਼ਤੇ ਰਿਲੀਜ਼ ਹੋਈ। ਹਾਂ, ਬਿਲਕੁਲ।
ਹਾਂਜੀ, ਹਾਂਜੀ।
ਤੇ ਉਹ ਬਹੁਤ ਹੀ ਪਿਆਰੀ ਕਿਤਾਬ ਆ ਜੀ। ਔਰ ਉਹ 'ਚ ਮੈਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਵਿਤਾਵਾਂ ਲਿਖੀਆਂ ਨੇ। ਜੀ। ਤੇ ਬਹੁਤ ਹੀ ਅੱਛਾ ਪੂਰੀ ਪੁਸਤਕ ਮੈਂ ਕੁੱਲ੍ਹੜ ਬਣਾਇਆ ਹੈ।
ਜੀ, ਜੀ, ਬਹੁਤ ਵਧੀਆ ਗੱਲ ਹੈ ਜੀ। ਵੀ ਇੱਕ ਸਾਹਿਤ ਦੀਆਂ ਵੱਖ-ਵੱਖ ਵੰਨਗੀਆਂ ਨੂੰ ਛੂਹਣਾ ਜਿਹੜਾ, ਕਈ ਵਾਰੀ ਸਾਡਾ ਜਿਹੜਾ ਮਨ ਹੁੰਦਾ ਉਹ ਹਮੇਸ਼ਾ ਕਿਸੇ ਇੱਕ ਵੱਲ ਝੁਕਾਅ ਰੱਖਦਾ, ਪਰ ਸੱਭਿਆਚਾਰ ਦੀਆਂ ਜ਼ਿਆਦਾ ਵੰਨਗੀਆਂ ਨੂੰ ਆਪਣੇ ਆਪ ਵਿੱਚ ਸੰਭਾਲਣਾ ਬੜਾ ਚੰਗਾ। ਤੇ ਤੁਹਾਡੀ ਪਹਿਲੀ ਪੁਸਤਕ ਜਿਹੜੀ ਕਿਹੜੀ ਰਿਲੀਜ਼ ਹੋਈ ਸੀ?
ਮੇਰੀ ਜਿਹੜੀ ਪਹਿਲੀ ਪੁਸਤਕ ਸੀ, ਉਹ ਧਾਰਮਿਕ ਪੱਖੋਂ ਜਿਹੜੀ ਆਈ ਹੈ ਜੀ, ਉਹ ਦਰਸ਼ਨ ਦੀਦਾਰੇ ਦੀ।
ਦਰਸ਼ਨ ਦੀਦਾਰੇ।
ਉਸ ਤੋਂ ਬਾਅਦ ਆਓ ਚੱਲੀਏ ਦਰਸ਼ਨਾਂ ਨੂੰ।
ਹਾਂਜੀ।
ਤੇ ਚਾਅ ਨਨਕਾਣੇ ਦਾ।
ਜੀ, ਜੀ, ਜੀ।
ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਆ।
ਜੀ, ਜੀ।
ਇਸ ਤਰ੍ਹਾਂ ਦੇ ਮਤਲਬ ਬਹੁਤ ਸਾਰੀਆਂ ਕਿਤਾਬਾਂ ਮੇਰੀਆਂ, ਤਕਰੀਬਨ 11-12 ਕਿਤਾਬਾਂ, ਮੇਰੀਆਂ ਪੁਸਤਕਾਂ ਜਿਹੜੀਆਂ ਹੈਗੀਆਂ, ਉਹ ਨਿਰੋਲ ਧਾਰਮਿਕ ਨੇ।
ਨਿਰੋਲ ਧਾਰਮਿਕ।
ਅਤੇ ਜਿਹੜੀਆਂ ਮੇਰੀਆਂ ਸੱਭਿਆਚਾਰਕ ਕਿਤਾਬਾਂ ਨੇ, ਉਹ ਮੇਰੀਆਂ ਬਾਤ ਪੰਜਾਬੀ ਵਿਰਸੇ ਦੀ। ਜੀ। ਹਾਂਜੀ, ਪੰਜਾਬੀ ਵਿਰਸੇ ਦੇ ਆਪਣੇ ਝਾਕੀਆਂ ਬਾਰੇ ਹੋਰ ਬੜਾ ਕੁਝ ਦੱਸਿਆ ਗਿਆ ਹੈ ਜੀ।
ਜੀ, ਜੀ, ਜੀ। ਹਾਂਜੀ। ਤੇ ਮੇਰਾ ਇਹ ਸਵਾਲ ਹੈ ਕਿ ਜਿਵੇਂ ਤੁਸੀਂ ਸੱਭਿਆਚਾਰ ਦੇ ਨਾਲ ਨਾਲ ਤੁਸੀਂ ਧਾਰਮਿਕ ਜਿਹੜੀਆਂ ਲੇਖ ਲਿਖਦੇ ਹੋ ਜਾਂ ਕਵਿਤਾਵਾਂ ਲਿਖਦੇ ਹੋ ਜਾਂ ਪੁਸਤਕਾਂ ਤੁਹਾਡੀਆਂ ਧਰਮ ਨਾਲ ਸੰਬੰਧਿਤ ਰਿਲੀਜ਼ ਹੁੰਦੀਆਂ, ਤੁਹਾਡੇ ਮਨ ਦੀ ਮਨਸ਼ਾ ਕੀ ਹੁੰਦੀ ਆ ਵੀ ਇਹ ਜਿਹੜੀਆਂ ਧਾਰਮਿਕ ਗੱਲਾਂ ਆ ਜਾਂ ਲੇਖ ਆ ਲੋਕਾਂ ਤੱਕ ਪਹੁੰਚ ਕੇ ਕੀ ਪ੍ਰਭਾਵ ਦੇਣਗੇ?
ਕਿਉਂਕਿ ਮੈਡਮ, ਮੈਂ ਤੁਹਾਨੂੰ ਦੱਸਿਆ ਕਿ ਮੈਂ ਅਧਿਆਪਕ ਰਿਹਾ ਹਾਂ। ਹਾਂਜੀ। ਔਰ ਅਧਿਆਪਕ ਦੀ ਸਦਾ ਹੁੰਦੀ ਹੈ ਕਿ ਸਾਡਾ ਜਿਹੜਾ ਸਮਾਜ ਆ, ਉਹਨੂੰ ਅਸੀਂ ਬਿਹਤਰ ਪਾਸੇ ਲਾਈਏ। ਬਿਲਕੁਲ। ਚੰਗੇ ਪਾਸੇ। ਬਿਲਕੁਲ। ਔਰ ਇਸ ਪਾਸੇ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਉਹ ਸਮਾਜਿਕ ਪੱਖੋਂ ਬਹੁਤ ਚੰਗੇ ਨਹੀਂ ਹਨ।
ਨਹੀਂ ਹੈ।
ਤੇ ਇਸ ਕਰਕੇ ਲੋਕਾਂ ਨੂੰ ਮੋੜਨ ਦੀ ਲੋੜ ਹੁੰਦੀ ਆ। ਬਿਲਕੁਲ। ਔਰ ਜੇ ਅਧਿਆਪਕ ਨਹੀਂ ਇਸ ਪਾਸੇ ਲਗਾਏਗਾ ਤਾਂ ਹੋਰ ਕੌਣ ਕਰੇਗਾ?
ਜੀ, ਜੀ।
ਇਸ ਕਰਕੇ ਅਧਿਆਪਕ ਹੋਣ ਦੇ ਨਾਤੇ ਮੇਰਾ ਫਰਜ਼ ਰਿਹਾ ਹੈ ਕਿ ਮੈਂ ਵਧੀਆ ਢੰਗ ਦੇ ਨਾਲ ਜਾਂ ਆਪਣੇ ਸਾਹਿਤ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਸਾਹਿਤ ਦੇ ਨਾਲ ਵੀ ਜੋੜਾਂ ਔਰ ਨਾਲ ਹੀ ਉਹਨਾਂ ਨੂੰ ਵਧੀਆ ਸੱਭਿਆਚਾਰਕ ਤਰੀਕੇ ਨਾਲ ਉਹਨਾਂ ਨੂੰ ਪੰਜਾਬ ਵਿੱਚ ਚੰਗੇ ਉੱਨਤੀ ਪੰਜਾਬ ਦੇ ਲਈ ਆਪਾਂ ਗੱਲ ਕਰ ਸਕੀਏ।
ਅਸਲੀਅਤ ਇਹ ਹੈ ਕਿ ਜਿਹੜੇ ਧਰਮ ਦੇ ਇਤਿਹਾਸ ਨੂੰ ਆਪਾਂ ਹੁਣ ਦੁਬਾਰਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਤੇ ਇਹ ਧਰਮ ਜਿਹੜਾ ਜਿਸ ਸਮੇਂ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ, ਫਕੀਰਾਂ ਨੇ ਰਚਨਾਵਾਂ ਰਚੀਆਂ ਸੀ, ਉਹਨਾਂ ਦਾ ਵੀ ਜਿਹੜਾ ਮਨੋਰਥ ਸੀਗਾ, ਇਹੀ ਸੀਗਾ।
ਬਿਲਕੁਲ, ਬਿਲਕੁਲ ਜੀ,
ਕਿ ਜਿਹੜੀ ਉਸ ਸਮੇਂ ਦੀ ਜਿਹੜੀ ਪਰਜਾ ਆ ਜਾਂ ਉਸ ਸਮੇਂ ਜਿਹੜੇ ਲੋਕ ਆ, ਉਹਨਾਂ ਨੂੰ ਇੱਕ ਜੀਵਨ ਦੀ ਸੇਧ ਦਿੱਤੀ ਜਾਏ। ਤੇ ਇੱਕ ਸਾਹਿਤਕਾਰ ਦਾ ਵੀ ਇਹੀ ਫਰਜ਼ ਹੁੰਦਾ।
ਬਿਲਕੁਲ ਜੀ।
ਕਿ ਉਹ ਜੀਵਨ ਦੀ ਸੇਧ ਦੇ।
ਸਾਹਿਤਕ ਪੱਖੋਂ ਵੀ ਮੈਂ ਉਹ ਜਿਹੜੇ ਇਤਿਹਾਸ ਦੇ ਸੰਬੰਧ ਨਾਲ ਸਾਡੇ ਲੇਖ ਨੇ ਜੀ, ਉਹ ਲਿਖੇ ਦੇ ਨੇ। ਜੀ। ਉਹ ਖਾਸ ਕਰਕੇ ਆਫਟਰ ਗੁਰੂ ਗੋਬਿੰਦ ਸਿੰਘ ਜਾਂ ਬੰਦਾ ਬਹਾਦਰ ਜੀ ਦੇ ਟਾਈਮ ਦੇ, ਹਾਂਜੀ, ਔਰ ਮੇਰੀ ਇੱਕ ਕਿਤਾਬ ਸੀ ਬੰਦਾ ਬਹਾਦਰ ਜੀ ਬਾਰੇ, ਹਾਂਜੀ, ਬੰਦਾ ਬਹਾਦਰ ਜੀ ਦੇ ਬਾਰੇ, ਉਹ ਕਿਤਾਬ ਮੇਰੀ ਬੜੀ ਮਕਬੂਲ ਹੋਈ ਆ।
ਜੀ, ਜੀ, ਜੀ।
ਹਾਂਜੀ, ਬਹੁਤ ਕਿਤਾਬਾਂ ਮੇਰੀਆਂ ਚੰਗੀਆਂ ਰਹੀਆਂ ਨੇ। ਜੀ। ਹਾਂਜੀ, ਚਾਅ ਨਨਕਾਣੇ ਦਾ ਕਿਤਾਬ ਮੇਰੀ ਬਹੁਤ ਹੀ
ਜਿਹੜਾ ਚਾਅ ਨਨਕਾਣੇ ਦਾ ਤੁਹਾਡੀ ਪੁਸਤਕ ਸੀਗੀ, ਉਹਦੇ ਚ ਕੀ ਹਿੰਦੁਸਤਾਨ ਤੋਂ ਪਾਕਿਸਤਾਨ ਜਾਣ ਵਾਲੇ ਜੋ
ਨਹੀਂ, ਉਹਦੇ ਵਿੱਚ ਮੈਂ ਜੀ ਚਾਅ ਨਨਕਾਣੇ ਦਾ ਇਹੀ ਵੀ ਮੈਂ ਨਨਕਾਣਾ ਸਾਹਿਬ ਦੇ ਬਾਰੇ ਜਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਬਾਰੇ, ਹਾਂਜੀ, ਜੋ ਉਹਨਾਂ ਦੀਆਂ ਕਵਿਤਾਵਾਂ ਦੀਆਂ, ਉਹਨੂੰ ਸਾਨੂੰ ਕਵਿਤਾਵਾਂ ਦੇ ਰੂਪ 'ਚ ਲਿਖਿਆ ਜੀ।
ਨਹੀਂ, ਜਿਵੇਂ ਟਾਈਟਲ ਹੈ ਕਿ ਚਾਅ ਨਨਕਾਣੇ ਦਾ।
ਹਾਂ, ਨਾ।
ਕੀ ਲੋਕਾਂ ਦਾ ਉੱਥੇ ਜਾਣ ਦਾ ਚਾਅ ਸੀ?
ਬਿਲਕੁਲ, ਜਾਣ ਦਾ ਚਾਅ ਜੀ, ਆਪਣੇ ਮਨ 'ਚ ਜਾਣ ਦਾ ਚਾਅ ਹੈ। ਜੀ, ਹਾਂਜੀ, ਇਸ ਤਰ੍ਹਾਂ ਹਰ ਇੱਕ ਆਦਮੀ ਦੇ ਇਨਸਾਨ ਜੋ ਵੀ ਪੰਜਾਬੀ ਆ, ਹਾਂ, ਜੋ ਵੀ ਸਿੱਖ ਪਰੰਪਰਾ ਨੂੰ ਪਿਆਰ ਕਰਦਾ ਹੈ, ਜੀ, ਜੀ। ਉਹਦਾ ਮਨ ਕਰਦਾ ਕਿ ਮੈਂ ਨਨਕਾਣਾ ਸਾਹਿਬ ਜਾ ਕੇ ਜਾਵਾਂ, ਉੱਠ ਕੇ ਜਾਵਾਂ।
ਜੀ, ਜੀ।
ਤੇ ਉਹ ਕਵਿਤਾ ਦੇ ਰਾਹੀਂ ਅਸੀਂ ਉਹ ਆਪਣੇ ਵਲਵਲੇ ਦੱਸੇ ਨੇ।
ਤੇ ਤੁਹਾਡੀ ਕੋਈ ਪੁਸਤਕ ਐਸੀ ਵੀ ਹੈ ਜਿਹੜੀ ਮਤਲਬ ਕਿਸੇ ਸਕੂਲ, ਕਾਲਜ ਜਾਂ ਕਿਸੇ ਲੈਵਲ ਤੇ ਬੱਚਿਆਂ ਨੇ ਖੁਦ ਜਾਂ ਕਿਸੇ ਲਾਇਬ੍ਰੇਰੀ ਦਾ ਹਿੱਸਾ ਬਣੀ ਹੋਵੇ?
ਹਾਂ, ਮੇਰੀਆਂ ਜੀ ਕਈ ਕਿਤਾਬਾਂ ਨੇ ਜਿਹੜੀਆਂ ਪੰਜਾਬ ਸਕੂਲ ਬੋਰਡ ਤੋਂ ਆਪਣੇ ਪ੍ਰਮਾਣਿਤ ਨੇ, ਜੀ, ਲਾਇਬ੍ਰੇਰੀ ਵਾਸਤੇ। ਤੇ ਉਂਝ ਵੀ ਮੇਰਾ, ਕਿਉਂਕਿ ਮੇਰਾ ਰੁਚੀ ਇਹ ਰਹੀ ਆ ਕਿ ਅਸੀਂ ਜਿੰਨੀ, ਕਿਉਂਕਿ ਮੈਂ ਜ਼ਿਆਦਾ ਬਾਲ ਸਾਹਿਤ ਲਿਖਦਾ ਹਾਂ, ਜੀ। ਤੇ ਅਸੀਂ ਸਕੂਲਾਂ 'ਚ ਜਾਈਦਾ ਹੈ, ਜੀ। ਉੱਥੇ ਅਸੀਂ ਬੱਚਿਆਂ ਦੇ ਨਾਲ ਬੈਠ ਕੇ ਕਵੀ ਦਰਬਾਰ ਕਰਕੇ, ਅਧਿਆਪਕਾਂ ਨਾਲ ਮਿਲ ਕੇ ਕਵੀ ਦਰਬਾਰ ਕਰਕੇ ਬੱਚਿਆਂ ਨੂੰ ਉਤਸ਼ਾਹਿਤ ਕਰੀਦਾ ਕਿ ਉਹ ਕਵਿਤਾਵਾਂ ਬੋਲਣ। ਜੀ। ਔਰ ਅਸੀਂ ਉਹ ਬੱਚਿਆਂ ਨੂੰ ਇਨਾਮ ਦੇ ਤੌਰ ਤੇ ਆਪਣੀਆਂ ਕਿਤਾਬਾਂ ਫ੍ਰੀ ਵੰਡ ਦੇਈ ਦੀਆਂ ਨੇ ਤਾਂ ਕਿ ਬੱਚੇ ਹੋਰ ਅੱਗੇ ਵਧਣ।
ਜੇ ਪੜ੍ਹਨਗੇ ਤਾਂ ਸ਼ਾਇਦ ਉਹਨਾਂ ਦੇ ਅੰਦਰ ਵੀ ਇਹੋ ਜਿਹੀਆਂ ਰਚਨਾਵਾਂ ਰਚਣ ਦੀ ਚੇਟਕ ਪੈਦਾ ਹੋਊ।
ਬਿਲਕੁਲ ਜੀ ਮੈਡਮ ਜੀ, ਅਜ ਦੇ ਸਾਡੀ ਸਮੱਸਿਆ ਇਹੀ ਹੈ ਕਿ ਸਾਡੇ ਕੋਲ ਕਿਤਾਬਾਂ ਤਾਂ ਬਹੁਤ ਛਪ ਕੇ ਆ ਰਹੀਆਂ ਨੇ।
ਜੀ, ਜੀ।
ਰਾਈਟਰ ਵੀ ਬਹੁਤ ਨੇ, ਜੀ। ਪਰ ਬੱਚੇ ਜੇ ਸਾਨੂੰ ਪਾਠਕ ਨਹੀਂ ਮਿਲ ਰਹੇ।
ਪਾਠਕ ਨਹੀਂ।
ਔਰ ਉਹ ਸਾਡੇ ਕੋਲ ਜਿਹੜੇ ਸਾਡੇ ਨਵੇਂ ਪਾਠਕ ਨੇ, ਅਸੀਂ ਉਹਨਾਂ ਨੂੰ ਤਿਆਰ ਕਰ ਸਕਦੇ ਹਾਂ ਇਸ ਜ਼ਰੀਏ ਕਿ ਬੱਚਿਆਂ ਨੂੰ ਕਵੀ ਦਰਬਾਰ ਦੇ ਰਾਹੀਂ ਅਸੀਂ ਬੱਚਿਆਂ ਨੂੰ ਤਿਆਰ ਕਰਕੇ ਉਹਨਾਂ ਨੂੰ ਬੋਲਣ ਦਾ ਮੌਕਾ ਮਿਲਦਾ ਹੈ, ਆਪਣੇ ਸਕੂਲ 'ਚ ਇਨਾਮ ਪ੍ਰਾਪਤ ਕਰਨ ਦਾ ਮੌਕਾ ਮਿਲਦਾ ਹੈ ਔਰ ਬੱਚੇ ਭੱਜ ਭੱਜ ਕੇ ਉਹ ਕਵਿਤਾਵਾਂ ਤਿਆਰ ਕਰਦੇ ਨੇ, ਜੀ। ਤੇ ਨਾਲ ਹੀ ਫਿਰ ਬੱਚੇ ਬੜੇ ਚੰਗੇ ਢੰਗ ਦੇ ਨਾਲ ਉਹ ਬੁਲਾਰੇ ਵੀ ਬਣ ਜਾਂਦੇ ਨੇ।
ਸਾਡੀ ਪੰਜਾਬੀ ਦਾ ਜਿਹੜਾ ਵਿਰਸਾ ਬਹੁਤ ਅਮੀਰ ਆ।
ਹਾਂਜੀ।
ਤਾਂ ਜਿਹੜਾ ਇਹਦੇ ਨਾਲ ਜੁੜਦਾ ਆ, ਉਹੀ ਇਹਨੂੰ ਸਮਝਦਾ ਆ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਮਤਲਬ ਕੀ ਕਹੋਗੇ ਵੀ ਅਸੀਂ ਪੰਜਾਬੀ ਸਾਹਿਤ ਨਾਲ ਜਾਂ ਪੰਜਾਬੀ ਰਚਨਾਵਾਂ ਨਾਲ ਜਾਂ ਪੰਜਾਬੀ ਕਵਿਤਾਵਾਂ ਨਾਲ, ਹਾਂਜੀ, ਪਾਠਕਾਂ ਨੂੰ ਕਿਵੇਂ ਜੋੜ ਸਕਦੇ ਹਾਂ?
ਮੈਡਮ, ਕਿਉਂਕਿ ਪੰਜਾਬੀ ਮੇਰੀ ਆਪਣੀ ਮਾਤ ਭਾਸ਼ਾ ਹੈ। ਜੀ। ਮੈਂ ਬਹੁਤੀਆਂ ਕਿਤਾਬਾਂ ਮੈਂ ਪੰਜਾਬੀ ਵਿੱਚ ਹੀ ਲਿਖਦਾ ਹਾਂ। ਜੀ। ਭਾਵੇਂ ਇੱਕ ਦੋ ਕਿਤਾਬਾਂ ਮੇਰੀਆਂ ਹਿੰਦੀ ਵਿੱਚ ਵੀ ਉਲੱਥਾ ਹੋ ਚੁੱਕੀਆਂ ਨੇ, ਅਨੁਵਾਦ ਹੋ ਚੁੱਕੀਆਂ ਨੇ, ਅੰਗਰੇਜ਼ੀ 'ਚ ਵੀ ਅਨੁਵਾਦ ਹੋਇਆ ਹੈ, ਜੀ।
ਜੀ, ਜੀ।
ਪਰ ਮੈਂ ਜ਼ਿਆਦਾ ਪੰਜਾਬੀ 'ਚ ਹੀ ਲਿਖਦਾ ਹਾਂ। ਜੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਇੱਕ ਸੰਸਥਾ ਬਣਾਈ ਹੋਈ ਆ। ਜੀ। ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਜੀ। ਉਹਦਾ ਮੈਂ ਪ੍ਰਧਾਨ ਹਾਂ। ਸਾਡਾ ਦਫ਼ਤਰ ਹੈ ਸੈਕਟਰ 41 ਚੰਡੀਗੜ੍ਹ ਦੇ ਵਿੱਚ।
ਜੀ, ਜੀ।
ਤੇ ਅਸੀਂ ਵੇਲੇ ਕੁ ਵੇਲੇ ਉੱਥੇ ਜਾ ਕੇ ਬੈਠੀ ਦਾ ਹੈ ਤੇ ਬਹੁਤ ਸਾਰੇ ਸਾਹਿਤਕਾਰ, ਅਧਿਆਪਕ, ਬੁੱਧੀਜੀਵੀ ਲੋਕ ਸਾਡੇ ਨਾਲ ਜੁੜੇ ਹੋਏ ਨੇ।
ਅਸੀਂ ਨਵੀਂ ਪੀੜ੍ਹੀ ਨੂੰ ਕਿਵੇਂ ਜੋੜ ਸਕਦੇ
ਉਹ ਅਸੀਂ ਇਹੀ ਕਰਦੇ ਹਾਂ ਜੀ, ਅਸੀਂ ਕੀ ਕਰਦੇ ਹਾਂ, ਜਿਹੜੇ ਲੋਕ ਪੰਜਾਬੀ ਲਈ ਕੰਮ ਕਰਦੇ ਨੇ, ਜੀ। ਅਸੀਂ ਉਹਨਾਂ ਨੂੰ ਦਫ਼ਤਰ ਬੁਲਾ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਸਨਮਾਨਿਤ ਕਰੀਦਾ।
ਉਤਸ਼ਾਹਿਤ ਕਰਦੇ। ਬਹੁਤ ਵਧੀਆ।
ਇੱਥੋਂ ਤੱਕ ਕਿ ਜਿਹੜੇ ਬੱਚਿਆਂ ਨੇ ਜਿਹੜੀਆਂ ਜਾਂ 10ਵੀਂ ਵਿੱਚੋਂ ਅਤੇ 12ਵੀਂ ਕਲਾਸ ਵਿੱਚੋਂ, CBSE ਵਿੱਚੋਂ ਜਾਂ ਪੰਜਾਬ ਸਕੂਲ ਬੋਰਡ ਵਿੱਚੋਂ ਜਿਹੜੇ ਬੱਚੇ ਬੱਚੀਆਂ 100% ਨੰਬਰ ਪੰਜਾਬੀ ਚੋਂ ਲੈਂਦੇ ਨੇ, ਜੀ। ਅਸੀਂ ਉਹਨੂੰ ਹਰ ਵਾਰ, ਹਰ ਵਾਰੇ ਅਸੀਂ ਤੇ ਬੁਲਾ ਕੇ ਸਨਮਾਨਿਤ ਕਰੀਦਾ ਜੀ।
ਬਹੁਤ ਹੀ ਚੰਗੀ ਗੱਲ ਹੈ।
ਵਿਦ ਪੇਰੈਂਟਸ ਬੁਲਾ ਕੇ ਉਹਨੂੰ ਸਨਮਾਨਿਤ ਕਰੀਦਾ ਜੀ, ਵੱਡਾ ਫੰਕਸ਼ਨ ਕਰਕੇ।
ਜੀ, ਜੀ। ਤੇ ਵਿਸ਼ਵ ਨਾਲ ਜੇ ਆਪਣੀ ਅਸੀਂ ਪੰਜਾਬੀ ਭਾਸ਼ਾ ਨੂੰ ਕਿੱਦਾਂ ਜੋੜ ਸਕਦੇ ਹਾਂ?
ਹਾਂ, ਵਿਸ਼ਵ ਨਾਲ ਇਹ ਹੈ ਜੀ, ਸਾਡਾ ਬਾਹਰਲੇ ਸਾਡੇ ਨਾ ਜਿੰਨੇ ਵੀ ਕੰਟਰੀ, ਜੋ ਪਪੂਲਰ ਕੰਟਰੀ 'ਚ ਸਾਡੀ ਆਬਾਦੀ ਬਹੁਤ ਹੀ ਹੈ ਸਿੱਖਾਂ ਦੀ, ਉੱਥੇ ਅਸੀਂ ਆਪਣੇ ਕਨਵੀਨਰ ਲਾਏ ਹੋਏ ਨੇ। ਪੰਜਾਬ ਦੇ ਵੀ ਸਾਰੇ ਸਕੂਲਾਂ 'ਚ ਅਸੀਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਕਨਵੀਨਰ ਲਾਏ ਹੋਏ ਨੇ। ਜੀ। ਉਹ ਸਾਡੇ ਲਈ ਪੰਜਾਬੀ ਲਈ ਕੰਮ ਕਰਦੇ ਨੇ, ਪੰਜਾਬੀ ਲਈ ਪ੍ਰਚਾਰ ਕਰਦੇ ਨੇ। ਜੀ। ਇਸ ਤਰ੍ਹਾਂ ਅਸੀਂ ਬਾਹਰਲੇ ਦੇਸ਼ਾਂ ਵਿੱਚ ਵੀ, ਜਿਵੇਂ ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਜੀ। ਤੇ ਹਾਂਜੀ, ਉਹਨਾਂ ਸਾਰੇ ਕੰਟਰੀ ਅਸੀਂ ਆਪਣੇ ਕਨਵੀਨਰ ਲਾਏ ਹੋਏ ਨੇ, ਜੀ, ਤਾਂ ਕਿ ਉਹ ਸਾਡੇ ਲਈ ਕੰਮ ਕਰ ਰਹੇ ਨੇ। ਜੀ। ਅਸੀਂ ਉਹਨਾਂ ਨੂੰ ਕਿਤਾਬਾਂ ਭੇਜਦੇ ਰਹਿੰਦੇ ਹਾਂ, ਕਿਤਾਬਾਂ ਦਾ ਪ੍ਰਦਾਨ ਕਰਦੇ ਰਹਿੰਦੇ ਹਾਂ ਜੀ।
ਬਹੁਤ ਹੀ ਚੰਗੀ ਗੱਲ ਹੈ ਕਿ ਤੁਸੀਂ ਆਪਣੀ ਪੰਜਾਬੀ ਭਾਸ਼ਾ ਦਾ ਜਿਹੜਾ ਘੇਰਾ ਆ, ਉਹ ਵਿਸ਼ਵ ਪੱਧਰ ਤੇ ਵਿਸ਼ਾਲ ਕਰਨ ਵਿੱਚ ਬਹੁਤ ਹੀ ਵੱਡਾ ਤੁਹਾਡੀ ਸੰਸਥਾ ਦਾ ਯੋਗਦਾਨ ਹੈ। ਹਾਂਜੀ। ਤੇ ਤੁਸੀਂ ਸਾਡੇ ਪੰਜਾਬੀ ਸਰੋਤਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂ ਮੈਡਮ, ਮੈਂ ਤਾਂ ਇਹੀ ਕਹਾਂਗਾ, ਦੇਖੋ ਜੀ, ਬਈ ਪੰਜਾਬੀ ਜ਼ਬਾਨ ਜੋ ਹੈ, ਉਹ ਸਾਡੇ ਗੁਰੂਆਂ ਪੀਰਾਂ ਦੀ ਜਿੱਥੇ ਬੋਲੀ ਹੈ, ਸਾਡੀ ਆਪਣੀ ਮਾਤ ਭਾਸ਼ਾ ਹੈ। ਜੀ। ਜਿੰਨਾ ਅਸੀਂ ਇਸ ਨੂੰ ਪਿਆਰ ਕਰਾਂਗੇ, ਜੀ। ਉਨਾ ਹੀ ਅਸੀਂ ਸਫਲ ਹੋਵਾਂਗੇ।
ਜੀ, ਜੀ।
ਕਿਉਂਕਿ ਕੋਈ ਵੀ ਜੀਵਨ ਦੇ ਵਿੱਚ ਆਪਣੀ ਤਰੱਕੀ ਲੈਣ ਦੇ ਲਈ ਸਾਨੂੰ ਆਪਣੀ ਮਾਤ ਭਾਸ਼ਾ ਨਾਲ ਜੁੜਨਾ ਪਏਗਾ।
ਬਿਲਕੁਲ, ਬਿਲਕੁਲ।
ਜਿੰਨੀ ਚਿਰ ਅਸੀਂ ਆਪਣੀ ਮਾਤ ਭਾਸ਼ਾ ਨਾਲ ਨਹੀਂ ਜੁੜਦੇ, ਜੀ। ਤਾਂ ਅਸੀਂ ਕੋਈ ਤਰੱਕੀ ਨਹੀਂ ਕਰ ਸਕਦੇ। ਜੀ। ਕਿਉਂਕਿ ਬੰਦਾ ਕੋਈ ਵੀ, ਅੱਜ ਕੱਲ੍ਹ ਜੋ ਨਵੀਆਂ ਰਿਸਰਚ ਹੋ ਚੁੱਕੀਆਂ ਨੇ, ਜੀ। ਉਹਨਾਂ ਤੋਂ ਸਿੱਧ ਹੋ ਚੁੱਕਾ ਹੈ ਕਿ ਸਾਇੰਸ ਔਰ ਮੈਥ ਵੀ ਜੇ ਬੱਚੇ ਨੂੰ ਪੜ੍ਹਾਇਆ ਜਾਵੇ ਤਾਂ ਉਹ ਮਾਤ ਭਾਸ਼ਾ ਵੀ ਜਲਦੀ ਸਿੱਖਦਾ ਹੈ।
ਜਲਦੀ ਸਿੱਖਦਾ।
ਤੇ ਇਸ ਕਰਕੇ ਅਸੀਂ ਬੱਚਿਆਂ ਨੂੰ ਵੀ ਇਹ ਚਾਹੁੰਦੇ ਹਾਂ ਕਿ ਬੱਚਿਓ, ਮਾਤ ਭਾਸ਼ਾ ਨਾਲ ਜੁੜੋ। ਜੀ। ਜੇ ਤੁਸੀਂ ਪਹਿਲਾਂ ਮਾਤ ਭਾਸ਼ਾ ਵਿੱਚ ਜੁੜੋਗੇ, ਤੁਸੀਂ ਚੰਗੀ ਤਰ੍ਹਾਂ ਹੀ ਸਾਇੰਸ ਨੂੰ ਵੀ ਔਰ ਮੈਥ ਨੂੰ ਵੀ ਬਹੁਤ ਚੰਗੀ ਤਰ੍ਹਾਂ ਤੁਸੀਂ ਸਮਝ ਸਕੋਗੇ।
ਜੀ, ਜੀ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਤੇ ਪਿਆਰੇ ਸਰੋਤਿਓ, ਸਰਦਾਰ ਬਹਾਦਰ ਸਿੰਘ ਗੋਸਲ ਜੀ ਵੱਲੋਂ, ਜੋ ਕਿ ਸਕੂਲ ਦੇ ਪ੍ਰਿੰਸੀਪਲ ਵੀ ਰਹੇ ਨੇ, ਅਧਿਆਪਕ ਕਿੱਤੇ ਵਿੱਚ ਵੀ ਰਹੇ ਨੇ, ਸਾਹਿਤਕ ਰਚਨਾਵਾਂ ਵਿੱਚ ਵੀ ਵਿਸ਼ੇਸ਼ ਯੋਗਦਾਨ ਪਾਇਆ ਔਰ ਵਿਸ਼ਵ ਪੱਧਰ ਤੇ ਸਾਡੀ ਪੰਜਾਬੀ ਭਾਸ਼ਾ ਨੂੰ ਲਿਜਾਣ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਚੰਗਾ ਹੋਵੇ ਕਿ ਅਸੀਂ ਵੀ ਇਹਨਾਂ ਦੇ ਨਾਲ ਇੱਕ ਟੀਮ ਬਣ ਕੇ ਵਿਚਰੀਏ। ਸਾਡੇ ਚੰਗੇ ਪਾਠਕ ਬਣੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਸੀਂ ਤੁਹਾਨੂੰ ਇਹੋ ਜਿਹੇ ਮਹਾਨ ਸਰੋਤਿਆਂ ਨੂੰ ਮਹਾਨ ਵਿਅਕਤੀਆਂ ਦੇ ਨਾਲ ਮਿਲਾਉਂਦੇ ਰਵਾਂਗੇ। ਰੱਬ ਰਾਖਾ।
ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਚੈਨਲ ਦਾ ਬਹੁਤ ਬਹੁਤ ਧੰਨਵਾਦ।